ਸਰਸ਼ਕਾਲ ਤੁਸੀਂ ਦੇਖ ਰਹੇ ਹੋ ਅਖੰਡ ਲੋਕ ਅਤੇ ਗੱਲ ਕੀਤੀ ਜਾਵੇ ਚੋਰਾਂ ਦੀ ਤਾਂ ਦਿਨ ਦਿਹਾੜੇ ਵੀ ਚੋਰਾਂ ਦੇ ਵੱਲੋਂ ਲੁੱਟਾ ਖੋਹਾਂ ਦੀਆਂ ਤੇ ਚੋਰੀ ਦੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਇੱਥੋਂ ਤੱਕ ਕਿ ਧਾਰਮਿਕ ਸਥਾਨਾਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ ਜਿਹੜਾ ਚੱਲਦੇ ਬੀਤੇ ਦਿਨੀ ਚੋਰਾਂ ਦੇ ਵੱਲੋਂ ਸ਼ਿਵਲਿੰਗ ਦੇ ਉੱਤੋਂ ਪੌਣੇ ਕਿਲੋ ਜਿਹੜਾ ਕਿ ਚਾਂਦੀ ਚੋਰੀ ਕੀਤੀ ਗਈ ਸੀ ਜਿਸ ਤੋਂ ਬਾਅਦ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਇਹਨਾਂ ਦੋ ਚੋਰਾਂ ਨੂੰ ਜਿਹੜਾ ਕਿ ਕਾਬੂ ਕਰ ਲਿਆ ਤੇ ਜਿਹੜੀ ਚਾਂਦੀ ਇਹਨਾਂ ਨੇ ਚੋਰੀ ਕੀਤੀ ਉਹ ਵੀ ਬਰਾਮਦ ਕਰ ਲਈ ਹੈ ਤੇ ਨਦੀ ਸ਼ੇਅਰ 24 ਨੂੰ ਡੱਬੀ ਹਜ਼ਾਰ ਦੇ ਵਿੱਚ ਸ੍ਰੀ ਰਮੇਸ਼ਵਰ ਮਹਾਦੇਵ ਮੰਦਿਰ ਦੇ ਵਿੱਚ ਜਿਹੜੀ ਸ਼ਿਵਜੀ ਪੁਲੀ ਸ਼ੰਕਰੀ ਦੀ ਮੂਰਤੀ ਦੇ ਤੇ ਚਾਂਦੀ ਦੀ ਜਿਹੜੀ ਵਰਕ ਸੀ ਉਹ ਚੋਰੀ ਹੋ ਗਿਆ ਸੀ ਇਹਦੇ ਸੁੰਦੀ ਪੰਡਤ ਤਰਿੰਦਰ ਜੀ ਨੇ ਸਾਡੇ ਕੋਲ ਜਿਹੜੀ ਐਫਆਈਆਰ ਦਰਜ ਕਰਾਈ ਸੀ ਤੇ ਉਹਦੇ ਰਿਗਾਰਡਿੰਗ ਜਦੋਂ ਉਹਦੀ ਕੇਸ ਦੀ ਸੈਂਸਿਟੀਵਿਟੀ ਦੇਖਦੇ ਹੋਏ ਸਾਡੇ ਮਾਨਯੋਗ ਐਸਐਸਪੀ ਸ੍ਰੀ ਅਸ਼wini ਘਟਿਆਲ ਆਈਪੀਐਸ ਉਹਨਾਂ ਦੇ ਦੇਚਾ ਨਿਰਦੇਸ਼ਾਂ ਦਾ ਉਹ ਕਿ ਵੀ ਜਿਹੜੀ ਤਿੰਨ ਪਾਰਟੀਆਂ ਮੌਕੇ ਦੇ ਬਣਾ ਦਿੱਤੀਆਂ ਗਈਆਂ ਸੀ ਇਨੋ ਟੈਕਨੀਕਲੀ ਤੇ ਹਿਊਮਨ ਇੰਟੈਲੀਜੈਂਸੀ ਦੇ ਜ਼ਰੀਏ ਜਿਹੜੇ ਆ ਅਸੀਂ ਦੋ ਮੁੰਡਿਆਂ ਕਾਬੂ ਕੀਤੇ ਆ ਇੱਕ ਗੁਰਜੀਤ ਸਿੰਘ ਇਹ ਲਈ ਜੱਗੀ ਇਹ ਅੰਟਾਲਾ ਪਿੰਡ ਦਾ ਹੈ ਜਿੱਥੇ ਆਲਰੇਡੀ ਦੋ ਚੋਰੀ ਦੇ ਪਹਿਲਾਂ ਵੀ ਪਰਚੇ ਦਰਜ ਨੇ ਦੂਸਰਾ ਗੁਰਜੀਤ ਸਿੰਘ ਜਿਹੜਾ ਇਹ ਖਨੇ ਗੱਲਾਂ ਵਾਲੀ ਛਪਨੀ ਦਾ ਰਹਿਣ ਵਾਲਾ ਹੈ ਇਹ ਦੋਹਾਂ ਨੇ ਅਰੈਸਟ ਕਰਕੇ ਜਿਹੜੀ ਇਹਨਾਂ ਨਾਲ ਮੂਰਤੀ ਸ਼੍ਰੀ ਜੀ ਪੋਲੇ ਸ਼ੰਕਰ ਦੀ ਮੂਰਤੀ ਤੋਂ ਸੋ ਅੱਜ ਆਪਣੇ ਚਾਂਦੀ ਦੀ ਜਿਹੜੇ ਪੱਥਰੀ ਚੋਰੀ ਕੀਤੇ ਸੀ ਉਹ ਇਹਨਾਂ ਕੋਲੋਂ ਬਰਾਮਦ ਕਰ ਲਏ ਆ ਜਿਹੜੀ ਇਸ ਵਾਰ ਦਾਤ ਨੂੰ 24 ਘੰਟਿਆਂ ਦੇ ਵਿੱਚ ਵਿੱਚ ਹੀ ਟੈਸਟ ਕਰ ਲੈ ਕੇ ਕਿੰਨੀ ਕੀ ਜਾਂਦੀ ਸੀ ਵੀ ਅਰੇ ਤਾਂ ਵੀ ਕਿੰਨੀ ਕੀ ਕੁਆਂਟੀਟੀ ਸੀ ਜਣ ਤੇ ਅਪਰਕਸੀਮੇਟ 1 ਕਿਜੀ ਦੇ ਲੱਗੇ ਸੀ ਠੀਕ ਇਹਨਾਂ ਦੇ ਕਿਤੇ ਵਿਚਨ ਦੀ ਕੋਸ਼ਿਸ਼ ਵੀ ਕੀਤੀ ਇਹ ਵੇਚਣ ਦੀ ਤਾਕ ਦੇ ਵਿੱਚ ਸੀ ਉਦੋਂ ਨੂੰ ਇਹ ਟਰੈਪ ਕਰ ਲਿਆ ਸਾਰੇ ਚੋਰੀ ਉਹ ਕਰਨ ਆਏ ਸੀ ਜਿਆ ਪਹਿਲਾਂ ਉੱਥੇ ਮੱਥਾ ਵਗੈਰਾ ਵੀ ਇਹਨਾਂ ਨੇ ਟੇਕਿਆ ਸੀ ਨਹੀਂ ਇਹਨਾਂ ਦੀ ਮੋਡਸ ਬ੍ਰੈਂਡ ਹੀ ਇਹ ਆ ਕਿ ਜਾਂਦੇ ਨੇ ਮੱਥਾ ਟੇਕਣ ਦੇ ਬਾਨੇ ਜਿੱਥੇ ਕੋਈ ਨਹੀਂ ਉਹ ਇਹਨਾਂ ਨੂੰ ਕੋ ਮਿਲਦਾ ਤੇ ਉੱਥੇ ਵੀ ਚੋਰੀ ਕਰ ਕਿੰਨੀ ਕਸਤੀ ਹੁੰਦੀ ਹੈ ਉਦੀ ਉਹ ਚੰਦੀ ਦੀ ਕੋਸਟ ਵੀ ਦੇਖ ਲੋ 80-80000 ਦੇ ਲੱਗੇ। ਇਹ ਚੰਦੀ ਬਾਤ ਹੋ ਗਈ ਜੀ। ਹਾਂ ਜੀ ਹਾਂ ਜੀ ਚੰਦੀ। ਪਹਿਲਾਂ ਪਿੰਡੋਂ ਹੀ ਚੋਰੀ ਕੀਤਾ ਜੀ। ਪਹਿਲਾਂ ਇਹਨਾਂ ਇੱਕ ਦਾ ਪਿੰਡੋਂ ਹੀ ਚੋਰੀ ਕੀਤੀ ਸੀ। ਕੋਈ ਰੇੜਾ ਵਗੈਰਾ ਚੋਰੀ ਕਰ ਲਿਆ ਸੀ। ਉਹ ਤੋਂ ਬਿਲਾ ਇੱਕ ਦਰਾਹੇ ਤੋਂ ਮੋਬਾਈਲ ਚੋਰੀ ਕੀਤਾ ਸੀ। ਇਹਦੇ ਹੁੰਦੀ ਆਲਰੇਡੀ ਦੋ ਪਰਚੇ ਤੇ ਜਗਜੀਤ ਤੇ ਜਿਹੜਾ ਅੰਡਾਲਾ ਵਾਲਾ ਇਹਦੇ ਆਲਰੇਡੀ ਦਰਜ ਨੇ। ਕਿੰਨਾ ਕੁ ਟਾਈਮ ਜੀ ਇਹਨਾਂ ਨੇ ਵਾਰਤਾ ਤੋਂ ਮੌਨਤਾਂ ਤੇ। ਫਿਰ ਅਪ੍ਰੋਕਸੀਮੇਟੀ ਫਿਰ 10 ਤੋਂ 10 ਮੀਟਰ ਦੇ ਵਿੱਚ। ਉਹਨੂੰ ਵੀ ਕਿਤੇ ਕਿਤੇ ਕਰੂਗੀ ਪੱਟੀ ਪੱਟੀ ਕਰੂਗਾ ਇਹੋ ਵੀ ਰਾਸ਼ੀ ਮੁੰਡੇ ਹੈਗੇ ਜਿੰਨਾਂ ਤੋਂ ਸਮਾਨ ਪਗੜਾ ਥੋੜੇ ਅਜੇ ਅਜੇ ਨਰਮਾਣ ਲਿਆ ਹੈ ਇਨਵੈਸਟੀਗੇਸ਼ਨ ਸਾਡੀ ਗੋਇਆ ਹੋਣਾ ਹੈ ਦੇਖੋ ਹੋਰ ਪਹਿਜੀ ਗੱਲ ਆਊਗੀ ਇਹਨਾਂ ਤੋਂ ਬਰਾਦਗੀ ਉਹ ਵੀ ਤੁਹਾਡੇ ਨਾਲ ਸ਼ੇਅਰ ਕਰੀ ਜੇ ਅੱਛਾ ਵੀ ਕਰਦੇ ਸੀ ਇਹ ਨਸ਼ੇ ਵਾਲੇ ਜਿਹੜੇ ਇਹ ਦੋਨੇ ਜੁਨੇ ਤੋਂ ਚੋਰੀ ਤੋਂ ਹੀ ਆਪਣਾ ਘਰ ਦਾ ਤੋਂ ਜ਼ਿਆਦਾ ਕਰਦੇ ਸੀਗੇ ਆ ਆਪਣਾ ਜਿਹੜੀ ਆਈ ਜਲਾਈ ਚੋਰੀ ਵਾਲੇ ਬਸ ਦੇਖਿਆ ਜਾਵੇ ਤਾਂ ਚਾਰੇ ਪਾਸੇ ਲੁੱਟਾ ਖੋਹਾ ਵਾਲੇ ਲੁਟੇਰੇ ਨੇ ਤੇ ਚੋਰਾਂ ਨੇ دہشت ਮਚਾਈ ਹੋਈ ਆ ਜਿਸ ਤੋਂ ਬਾਅਦ ਪੁਲਿਸ ਬੇ ਹੁਣ ਇਹਨਾਂ ਚੋਰਾਂ ਨੂੰ ਲੈ ਕੇ ਕਾਫੀ ਸਰਗਰਮ ਨਜ਼ਰ ਹੈ ਬਿਊਰੋ ਰਿਪੋਰਟ ਅਖੰਡ